ਅੱਜ ਅਸੀਂ ਖੜੇ ਆ ਪਿੰਡ ਕੌਣੀ, ਜ਼ਿਲ੍ਹਾ ਸ੍ਰੀ ਮੁਕਤਸਰ ਦਾ ਪਿੰਡ ਆ ਇਹ, ਤੇ ਭਾਈ ਸਰਬਜੀਤ ਸਿੰਘ ਦੇ ਹੱਕ ਦੇ ਵਿੱਚ ਸਿੱਖ ਸੰਗਤਾਂ, ਪੰਜਾਬੀ ਵੀਰ ਖੜੇ ਆ, ਇਹਨਾਂ ਤੋਂ ਲੈਣੇ ਸੁਣਦੇ ਆ ਗੱਲਬਾਤ, ਕੀ ਕਹਿਣਾ ਇਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਚੋਣ ਮੁਹਿੰਮ ਚੱਲ ਰਹੀ ਹੈ, ਇਹ ਪਿੰਡ ਦੋਦਾ ਤੋਂ ਜਿਹੜੀ ਸੰਗਤ, ਸਾਰੇ ਭਰਾ ਵੀਰ, ਮੇਰੇ ਵੱਡੇ ਬਜ਼ੁਰਗ, ਸਾਰੇ ਅਸੀਂ ਇੱਥੇ ਇਕੱਤਰ ਹੋਏ ਆ। ਭਾਈ ਸਾਹਿਬ ਦਾ ਕਾਫਲਾ ਪਿੱਛੇ ਤੋਂ ਆ ਰਿਹਾ ਹਰੀਕਿਆਂ ਤੋਂ, ਉਦੋਂ ਬਾਅਦ ਕੌਣੀ ਆਇਆ ਉਹ ਕਾਫਲਾ, ਤੇ ਅਸੀਂ ਕਾਫਲੇ ਨੂੰ ਲੈ ਕੇ ਅੱਗੇ ਵਧਾਂਗੇ ਪਿੰਡ ਦੋਦਾ। ਨਗਰ ਦੋਦਾ ਦੀ ਸਾਰੀ ਸੰਗਤ ਨੇ ਏਕਾ ਕਰ ਲਿਆ ਕਿ ਇਸ ਵਾਰ ਭਾਈ ਸਾਹਿਬ ਦੇ ਅਸੀਂ ਕਿਸਾਨ ਗੰਨਾ ਤੇ ਮੋਹਰਾਂ ਲਾ ਕੇ ਇਹਨਾਂ ਨੂੰ ਅਸੀਂ ਕਾਮਯਾਬ ਕਰਨਾ ਤੇ ਇਹਨਾਂ ਨੂੰ ਪਾਰਲੀਮੈਂਟ ਵਿੱਚ ਭੇਜਣਾ। ਦੂਜੀ ਗੱਲ ਕਿ ਸਾਡੇ ਸਿੱਖਾਂ ਦੀ ਕੋਈ ਵੀ ਗੱਲ ਕਰਨ ਵਾਲਾ ਪਾਰਲੀਮੈਂਟ ਵਿੱਚ ਨਹੀਂ ਹੁੰਦਾ ਸੀ, ਜਦੋਂ ਕਿ ਹੁਣ ਅਸੀਂ ਸਾਰੇ ਭਰਾਵਾਂ ਨੇ, ਸਾਰੀ ਸਿੱਖ ਸੰਗਤ ਖੜੀ ਆ। ਸਾਡਾ ਮਾਲਵਾ ਪਹਿਲਾਂ ਹੀ ਸਿੱਖੀ 'ਚ ਬਹੁਤ ਪਿੱਛੇ ਆ। ਸਿੱਖੀ 'ਚ ਪਿੱਛੇ ਹੋਣ ਕਰਕੇ ਇਸ ਵਾਰ ਸਾਰੇ ਭਰਾਵਾਂ ਨੇ, ਯੂਥ ਨੇ, ਪਿੰਡਾਂ ਨੇ ਹੀ ਏਕਾ ਕਰ ਲਿਆ ਕਿ ਇਸ ਵਾਰ ਭਾਈ ਸਾਹਿਬ ਨੂੰ ਅਸੀਂ ਵੱਡੇ ਬਹੁਮਤ ਨਾਲ ਜਿਤਾ ਕੇ ਅਸੀਂ ਪਾਰਲੀਮੈਂਟ ਵਿੱਚ ਭੇਜੀਏ। ਬਾਕੀ ਗੱਲਾਂ ਜੋ ਇਹ ਕਰੀ ਜਾਂਦੇ ਆ, ਆਮ ਆਦਮੀ ਵਾਲੇ ਜੋ ਗੱਲਾਂ ਇਹ ਕਰ ਰਹੇ ਆ ਕਿ ਸਾਡੀ ਤਾਂ ਜੀ ਇੰਨੀ ਲੀਡ ਆ, ਸਾਡੀ ਉਹ ਆ, ਅਸੀਂ ਤਾਂ ਇਹਨਾਂ ਨੂੰ ਇੱਕ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਤੁਸੀਂ ਜੋ ਵੀ ਆਪਦਾ ਕੈਂਡੀਡੇਟ ਸਾਡੇ ਤੱਕ ਭੇਜਿਆ ਕਰਮਜੀਤ ਅਨਮੋਲ, ਇਹ ਤਾਂ ਸਾਡੇ ਕਿਸੇ ਮੁਕਾਬਲੇ 'ਚ ਵੀ ਨਹੀਂ। ਤੁਸੀਂ ਆਪਦਾ ਮੁਕਾਬਲਾ ਹੰਸਰਾਜ ਨਾਲ ਕਰੋ ਜਾਂ ਕਿਸੇ ਹੋਰ ਨਾਲ ਕਰੋ, ਸਾਡਾ ਮੁਕਾਬਲਾ ਤਾਂ ਗੁਰੂ ਸਾਹਿਬ ਨੇ ਇਹ ਕਹਿ ਕੇ ਭੇਜਤਾ ਕਿ ਸਾਰੀ ਸਿੱਖ ਫੌਜ ਤਿਆਰ ਹੋ ਗਈ ਮਗਰ, ਤੇ ਸਾਡਾ ਮੁਕਾਬਲਾ ਅੱਜ ਤੱਕ ਕਿਸੇ ਨਾਲ ਨਹੀਂਗਾ। ਸਾਡਾ ਮੁਕਾਬਲਾ ਤਾਂ ਅਸੀਂ ਤਾਂ ਪਾਰ ਆ, ਬਹੁਤ ਅੱਗੇ ਜਾ ਰਹੇ ਆ ਇਸ ਟਾਈਮ। ਬਾਕੀ ਮਾਲਕ ਦੀ ਕਿਰਪਾ, ਜਿੱਤ ਤਾਂ ਸਾਡੀ ਹੋਈ ਪਈ ਆ, ਐਲਾਨ ਹੀ ਬਾਕੀ ਆ। ਤੇ ਅਸੀਂ ਤਾਂ ਇਹ, ਮੈਂ ਤਾਂ ਭਗਵੰਤ ਮਾਨ ਨੂੰ ਵੀ ਇਹੀ ਸੰਦੇਸ਼ ਦਊਂਗਾ ਕਿ ਤੁਸੀਂ ਇੱਥੋਂ ਜਾਂ ਤਾਂ ਆਪ ਚੋਣ ਚੂਣ ਲੜਦੇ, ਜੇ ਕੋਈ ਉਹ ਐਸਸੀ ਦਾ ਕੋਈ ਬਣਾ ਕੇ ਸਰਟੀਫਿਕੇਟ ਆਪ ਲੜਨਾ ਸੀਗਾ, ਤੇ ਜਾਂ ਫਿਰ ਇੱਥੋਂ ਕੇਜਰੀਵਾਲ ਨੂੰ ਲੜਾਉਣਾ ਸੀਗਾ। ਹੋਰ ਤਾਂ ਸਾਡੇ ਮੁਕਾਬਲੇ 'ਚ ਕੋਈ ਹੈ ਨਹੀਂਗਾ। ਇਹ ਥੋੜਾ ਬਹੁਤਾ ਐਂ ਜੇ ਲੱਗਦਾ ਸੀ ਸਾਨੂੰ ਵੀ ਚਲੋ ਜੇ ਮੁੱਖ ਮੰਤਰੀ ਲੜ ਰਿਹਾ ਤੇ ਜਾਂ ਦਿੱਲੀ ਦਾ ਮੁੱਖ ਮੰਤਰੀ ਇੱਥੇ ਆ ਕੇ ਚੋਣ ਲੜ ਰਿਹਾ, ਸਾਨੂੰ ਐਂ ਲੱਗਣਾ ਸੀ ਕੋਈ ਬੰਦਾ ਆਇਆ ਇੱਥੇ ਮਾੜੀ ਮੋਟੀ ਚੋਣ ਲੜਨ, ਪਰ ਸਾਡਾ ਤਾਂ ਵਾਹਿਗੁਰੂ ਨੇ ਕਿਰਪਾ ਹੀ ਇੰਨੀ ਕੀਤੀ ਹੈ। ਦੇਖੋ ਸਾਰਾ ਨਗਰ ਇਕੱਠਾ ਹੈ, ਦੋਦਾ ਨਗਰ ਆ, ਦੋਦੇ ਨਗਰ ਦੀ ਸਾਰੀ ਪੰਚਾਇਤ ਆ, ਦੋਦੇ ਨਗਰ ਦੇ ਵੀਰ ਆ।
ਭਾਈ ਸਾਹਿਬ ਦਾ ਕਾਫਲਾ ਅਸੀਂ ਇੱਥੋਂ, ਇੰਨੀ ਹੀ ਸੰਗਤ ਦੋਦੇ ਦਫ਼ਤਰ ਦੇ ਵਿੱਚ ਆ, ਅਸੀਂ ਭਾਈ ਸਾਹਿਬ ਦੇ ਕਾਫਲੇ ਦੇ ਨਾਲ ਇੱਥੋਂ ਕਾਫਲੇ ਦੇ ਰੂਪ ਵਿੱਚ ਜਾਵਾਂਗੇ ਪਿੰਡ ਦੋਦਾ।
ਕਿੱਥੋਂ ਤੱਕ ਕਾਫਲਾ ਚੱਲੂਗਾ ਜੀ?
ਇਹ ਕਾਫਲਾ ਜੀ ਗਿੱਦੜਬਾਹਾ ਜਾ ਕੇ ਗਿੱਦੜਬਾਹਾ ਪਿੰਡ ਸਮਾਪਤ ਹੋਣਾ ਤੇ ਜਿੱਥੋਂ ਤੱਕ ਵੀ ਭਾਈ ਸਾਹਿਬ ਸਾਨੂੰ ਅੱਗੇ ਦਾ ਵੀ ਹੁਕਮ ਦੇਣਗੇ, ਅਸੀਂ ਤਾਂ ਉੱਥੋਂ ਤੱਕ ਹੀ। ਬਾਕੀ ਅਸੀਂ ਤਾਂ ਜਦੋਂ ਏਕਾ ਕਰ ਲਿਆ ਪਿੰਡ ਨੇ ਵੀ ਅਸੀਂ ਤਾਂ ਭਾਈ ਸਾਹਿਬ ਦੇ ਨਾਲ ਆ, ਅਸੀਂ ਤਾਂ ਕਿਸੇ ਪਾਸੇ ਨਹੀਂ, ਨਾ ਤਾਂ ਪਾਰਟੀਬਾਜ਼ੀ ਤੋਂ ਪਾਸੇ ਹਟ ਕੇ ਅਸੀਂ ਇਹ ਫੈਸਲਾ ਲਿਆ ਪਿੰਡ ਨੇ ਵੀ ਅਸੀਂ ਭਾਈ ਸਾਹਿਬ ਨੂੰ ਵੋਟ ਪਾਉਣੀ ਹੈ ਇਸ ਵਾਰ ਤੇ ਭਾਈ ਸਾਹਿਬ ਨੂੰ ਪਾਰਲੀਮੈਂਟ 'ਚ ਭੇਜਣਾ, ਜਿੱਥੇ ਕਿ 543 ਦੇ ਵਿੱਚ ਸਾਡੇ ਇਹ ਸਿੱਖ ਕੌਮ ਦੇ ਜਰਨੈਲ ਯੋਧੇ ਉੱਥੇ ਬੈਠੇ ਹੋਣਗੇ ਤੇ ਸਾਨੂੰ ਮਾਣ ਹੋਊਗਾ ਕਿ ਸਾਡੀ ਸਿੱਖ ਕੌਮ ਦਾ ਯੋਧਾ ਕੋਈ ਉੱਥੇ ਸਾਡੇ ਹੱਕਾਂ ਦੀ ਗੱਲ ਕਰ ਰਿਹਾ, ਜਿਹੜੀ ਕਿ ਇਦੋਂ ਪਹਿਲਾਂ ਨਹੀਂ ਕੀਤੀ ਜਾਂਦੀ ਸੀਗੀ। ਤੇ ਅਸੀਂ ਪ੍ਰਮਾਤਮਾ ਅੱਗੇ ਦੁਆ ਇਹ ਕਰਦੇ ਹਾਂ ਕਿ ਇਹ ਤਾਂ ਸਾਨੂੰ ਤਾਂ ਇਲੈਕਸ਼ਨ ਹੀ ਬਹੁਤ ਛੋਟਾ ਲੱਗ ਰਿਹਾ ਹੁਣ, ਕਿਉਂਕਿ ਇਹ ਤਾਂ ਸਾਨੂੰ ਬਿਲਕੁਲ ਐਂ ਲੱਗ ਰਿਹਾ ਕਿ ਇੱਕ ਨਿੱਕਾ ਜਿਹਾ ਇਲੈਕਸ਼ਨ ਆ ਤੇ ਸਾਡੇ ਤਾਂ ਹੱਥ ਦੇ ਵਿੱਚ ਆ। ਪ੍ਰਮਾਤਮਾ ਦੀ ਕਿਰਪਾ, ਪ੍ਰਮਾਤਮਾ ਦੀ ਕਿਰਪਾ ਇੰਨੀ ਕੁ ਅਪਾਰ ਕਿਰਪਾ ਹੋਈ ਆ ਕਿ ਮੇਰੇ ਹਿਸਾਬ ਨਾਲ ਹੋਰਾਂ ਪਿੰਡਾਂ 'ਚ ਕਿਸੇ ਪਾਰਟੀ ਦਾ ਕੋਈ ਵੀ ਬੂਥ ਨਹੀਂ ਲੱਗੇਗਾ। ਇਸ ਵਾਰ ਤਾਂ ਬੂਥ ਭਾਈ ਸਾਹਿਬ ਦੇ ਹੀ ਲੱਗਣਗੇ, ਬਾਕੀ ਤਾਂ ਸਾਰੇ ਜਵਾਬ ਦੇ ਗਏ ਆ ਜੀ ਬੂਥ ਲਾਉਣ ਤੋਂ ਵੀ। ਬਾਕੀ ਤੁਸੀਂ ਆਪ ਵੇਖ ਲਓਗੇ, ਸਾਰੇ ਪੱਤਰਕਾਰ ਭਰਾ ਨਾਲ ਹੀ ਚੱਲ ਰਹੇ ਆ ਭਾਈ ਸਾਹਿਬ ਦੇ ਕਾਫਲੇ ਦੇ ਵੀ। ਇਹ ਜਿੱਤ ਸਾਡੀ ਤਾਂ ਯਕੀਨੀ ਆ, ਬਾਕੀ ਭਾਈ ਸਾਹਿਬ ਨਾਲ ਵੀ ਗੱਲ ਕਰੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਭਾਈ ਸਾਹਿਬ ਨੇ ਗੱਲ ਕੀਤੀ ਆ ਵੀ ਭਾਈ ਸਰਬਜੀਤ ਸਿੰਘ ਖਾਲਸਾ, ਪੁੱਤਰ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ, ਉਹ ਪਿੱਛੇ ਤੋਂ ਆ ਰਹੇ ਆ, ਅਸੀਂ ਉਹਨਾਂ ਦੇ ਸਵਾਗਤ ਲਈ ਖੜੇ ਆ, ਠੀਕ ਹੈ ਜੀ। ਅਸੀਂ ਜਿੱਥੋਂ ਤੱਕ ਭਾਈ ਸਾਹਿਬ ਕਹਿਣਗੇ ਅਸੀਂ ਉਹਨਾਂ ਨਾਲ।
ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੀ ਭਾਈ ਸਾਹਿਬ ਆਪਦੇ ਪੰਜਾਬ ਦੇ ਵਿੱਚ ਪਰਤੋ, ਆਪਦੇ ਕਿਆ ਜਿਹੜੇ ਯੋਧੇ ਆ ਜਿਨ੍ਹਾਂ ਨੇ ਆਪਣਾ
ਨਹੀਂ, ਨਹੀਂ, ਵੋਟ ਬਾਰੇ ਕੀ ਮੈਸੇਜ ਦਿਓਗੇ?
ਵੀ ਭਾਈ ਸਾਹਿਬ ਦੇ ਨਾਲ ਖੜੋ। ਜਿੰਨੇ ਵੀ ਆਪਣੇ ਬਾਹਰ ਗਏ ਆ ਵੀਰ, ਉਹਨਾਂ ਦੇ ਮਤਲਬ ਜੋ ਰਿਸ਼ਤੇਦਾਰ ਆ, ਜੋ ਪਰਿਵਾਰ ਆ, ਉਹ ਜਿੱਥੇ ਵੀ ਆ, ਕਿਸੇ ਵੀ ਹਲਕੇ ਦੇ ਆ, ਜੋ ਆਪਣੇ ਲਈ ਕੌਮ ਲਈ ਬੰਦੇ ਨੇ ਕਿਸੇ ਨੇ ਕੋਈ ਦੇਣ ਦਿੱਤੀ ਆ, ਆਪਾਂ ਉਹਦੇ ਨਾਲ ਖੜ ਗਏ, ਠੀਕ ਆ। ਸਾਰੀਆਂ ਪਾਰਟੀਆਂ ਚੰਗੀਆਂ, ਸਾਰੇ ਆਪਦੀ ਜਗ੍ਹਾ ਤੇ ਸਾਰੇ ਓਕੇ ਆ, ਠੀਕ ਹੈ ਜੀ। ਅਸੀਂ ਮੰਨ ਚੱਲ ਕਿਸੇ ਨੂੰ ਮਾੜਾ ਨਹੀਂ ਕਹਿਣਾ, ਨਾ ਹੀ ਕਿਸੇ ਨੂੰ ਚੰਗਾ ਕਹਿਣਾ। ਅੱਗੇ ਅਸੀਂ ਮਾਲਵੇ ਦੇ ਵਿੱਚ ਸਿੱਖੀ ਤੌਰ ਤੇ ਬਹੁਤ ਪਿੱਛੇ ਹਾਂ, ਠੀਕ ਹੈ ਜੀ। ਸਾਨੂੰ ਜੇ ਸਾਡਾ ਮੰਨ ਚੱਲ ਜਿੱਤ ਕੇ ਅਸੀਂ ਭੇਜਾਂਗੇ ਨਾ, ਸਾਨੂੰ ਬਹੁਤ ਖੁਸ਼ੀ ਹੋਊਗੀ। ਸਾਡਾ ਇਹ ਮਿਹਣਾ ਲਹਿ ਜੂਗਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਕਲਾ ਵਰਤਾ ਰਹੇ ਆ, ਬਸ ਇੱਕੇ ਦਮ ਹੀ ਐਸੀ ਹਵਾ ਚੱਲੀ ਆ ਵੀ ਭਾਈ ਸਾਹਿਬ ਦਾ ਨਾਂ ਹੀ ਗੂੰਜ ਰਿਹਾ ਜੀ। ਜੋ ਆਪਣੀ ਕੌਮ ਲਈ ਕੋਈ ਕਰਦਾ ਨਾ ਅੱਗੇ, ਹਨਾ, ਅੱਗੇ ਵਧ ਕੇ ਆਪਾਂ ਉਹਦੇ ਪਰਿਵਾਰ ਦੀ ਸਾਰ ਲਿਆ ਕਰੀਏ। ਵੀ ਭਾਈ ਸਾਹਿਬ ਨੇ ਸੁੱਕੀਆਂ ਰੋਟੀਆਂ, ਠੀਕ ਆ, ਪਾਣੀ ਨਾਲ ਭਿਉਂ ਭਿਉਂ ਖਾਧੀਆਂ, ਇੰਨਾ ਇੰਨਾ ਮਾੜਾ ਹਾਲ ਸੀਗਾ। ਆਪਣੀ ਜਿਹੜੀ ਮੰਨ ਲਓ ਕੁਰਬਾਨੀ ਆ ਨਾ, ਇਹ ਬਹੁਤ ਵੱਡੀ ਕੁਰਬਾਨੀ ਆ। ਜੇ ਕਿਤੇ ਮਨ ਬਹੁਤ ਵੱਡਾ ਯੋਗਦਾਨ ਆ। ਕਈ ਕਹਿੰਦੇ ਵੀ ਉਹਨਾਂ ਦੇ ਪਿਤਾ ਦੀ ਜੋ ਕੁਰਬਾਨੀ ਸੀਗੀ, ਆਪਦਾ ਪਿਤਾ ਸ਼ਹੀਦ ਕਰਵਾ ਕੇ ਦੇਖੋ, ਫਿਰ ਵੀ ਨਹੀਂ ਕੀ ਬਣਦਾ ਨਾ ਜੀ। ਬਾਕੀ ਜੋ ਕਈ ਪਾਰਟੀਆਂ ਕਹਿ ਰਹੀਆਂ ਵੀ ਮੰਨ ਚਲੋ ਵੀ ਮਾਤਾ ਜਿਤਾ ਦੇ ਜਾਂ ਪਿਤਾ ਜਿਤਾ ਦੇ, ਉਹ ਗੱਲਾਂ ਫਾਲਤੂ ਆ ਜੀ। ਵੀ ਸਾਡੇ ਦੇਣ ਹਿੱਸੇ ਦੇ ਵਿੱਚ ਕਰਜ਼ਾ ਲਾਹੁਣਾ ਅੱਜ ਆਇਆ, ਅਸੀਂ ਤਾਂ ਕਰਜ਼ਾ ਵੀ ਲਾਹ ਹੀ ਨਹੀਂ ਸਕਦੇ। ਵਿਆਜ ਦਾ ਕੋਈ ਇੱਕ ਤਿਨਕਾ ਫੁੱਲ ਜਿੰਨਾ ਨਾ, ਅਸੀਂ ਉਹਨਾਂ ਨੂੰ ਭੇਟਾ ਚੜਾਵਾਂਗੇ। ਵਾਹਿਗੁਰੂ ਸੱਚੇ ਪਾਤਸ਼ਾਹ ਮਨਜ਼ੂਰ ਕਰੇ, ਅਸੀਂ ਐਤਕੀ ਬਹੁਤ ਵੱਡੀ ਲੀਡ ਨਾਲ ਜਿੱਤਣਾ।
ਕਿੱਡਾ ਕੁ ਵੱਡਾ ਸਾਥ ਲੱਗ ਰਿਹਾ ਹੈ ਭਾਈ ਸਾਹਿਬ ਦਾ ਤੁਹਾਨੂੰ ਪੰਜਾਬ ਦਾ?
ਮੇਰੇ ਹਿਸਾਬ ਨਾਲ ਤਾਂ ਬਾਹਲਾ ਨਹੀਂ ਜੀ, 50% ਵੋਟ ਤਾਂ ਹੀ, 50% ਵੋਟ ਤਾਂ ਭਾਈ ਸਾਹਿਬ ਨੂੰ ਇਕੱਲੇ ਨੂੰ ਪੈਣੀ ਹੈ, ਠੀਕ ਹੈ ਜੀ।
ਇੱਕ ਤਰਫਾ ਹੀ ਕੰਮ ਹੋ ਗਿਆ ਜੀ ਸਰ।
50% ਬਾਕੀ ਜਿਹੜੇ 20-25 ਜਣੇ ਉੱਠੇ ਆ, ਉਹਨਾਂ ਨੂੰ ਇਕੱਠਿਆਂ ਨੂੰ ਮਤਲਬ ਸਾਂਝੀ ਪੈਣੀ ਹੈ।
ਇਹ ਮੈਸੇਜ ਉਹਨੂੰ ਜਿੰਨੀਆਂ ਪੰਜਾਬ ਦੇ ਵਿੱਚ ਕੌਮਾਂ ਵੱਜਦੀਆਂ, ਸਿੱਖ ਕੌਮ ਤਾਂ ਹੈ ਹੀ ਹੈ, ਪੰਜਾਬੀ ਹੈਗੇ ਆ, ਇਹ ਸਾਰਿਆਂ ਤੱਕ ਪੰਜਾਬੀ
ਹਾਂਜੀ
ਅਸੀਂ ਤਾਂ ਹਰੇਕ ਕੌਮ ਨੂੰ ਬੇਨਤੀ
ਪਹੁੰਚਣ ਦੇ ਅਪੀਲ ਕਰੋਗੇ?
ਹਾਂਜੀ
ਕਰਦੇ।
ਹਰੇਕ ਕੌਮ ਨੂੰ ਅਪੀਲ ਕਰੋਗੇ?
ਬਾਈ ਜੀ, ਮੈਂ ਤਾਂ ਇਹ ਗੱਲ ਕਹਿ ਰਿਹਾ ਗਾ ਵੀ ਜੋ ਵੀ ਪੰਜਾਬ ਲਈ ਜੋ ਕਿਸੇ ਨੇ ਵੀ ਤਿਨਕੇ ਜਿੰਨਾ ਵੀ ਕੀਤਾ, ਆਪਾਂ ਨੂੰ ਉਹਨਾਂ ਦੇ ਨਾਲ ਖੜਨਾ, ਠੀਕ ਹੈ ਜੀ। ਵੀ ਆਪਣੇ ਆਪ ਦੇ ਨੁਮਾਇੰਦੇ ਹੋਣ, ਉਹ ਆਪਣੀ ਗੱਲ ਸੁਣਨਗੇ। ਜਿਹੜੇ ਵਿਦੇਸ਼ਾਂ ਦੇ PR ਹੈਗੇ, ਉਹ ਇੱਥੇ ਆ ਕੇ ਮਤਲਬ ਜਿੱਤ ਕੇ ਤੇ ਬਾਹਰ ਮੁੜ ਕੇ ਆਉਂਦੇ ਨਹੀਂ। ਸੰਨੀ ਦਿਓਲ ਵਾਲੀ ਗੱਲ ਹੁੰਦੀ ਆ। ਅਨਮੋਲ ਆ ਹੁਣ ਤੁਹਾਨੂੰ ਪਤਾ ਵੀ ਬਾਅਦ ਚ ਰਹੂਗਾ ਹੀ ਇੱਥੇ, ਮੇਰੇ ਹਿਸਾਬ ਨਾਲ ਕਦੇ ਨਹੀਂ ਰਹਿੰਦਾ। ਬਾਕੀ ਪਾਰਟੀਆਂ ਨੂੰ ਬਹੁਤ ਟਾਈਮ ਦੇ ਦਿੱਤਾ। ਇੱਕ ਵਾਰੀ ਜੇ ਆਪਾਂ ਭਾਈ ਸਾਹਿਬ ਨੂੰ ਦੇ ਅੱਗੇ ਮੌਕਾ ਤਾਂ ਆਪਣਾ ਕੋਈ ਹਰਜ ਨਹੀਂ। ਬਥੇਰੇ 70-75 ਸਾਲ ਹੋ ਗਏ ਆਪਾਂ ਗਾਲਦਿਆਂ ਨੂੰ। ਜੇ 5 ਸਾਲ ਜੇ ਭਾਈ ਸਾਹਿਬ ਇੱਕ ਵਾਰੀ ਵੀ ਨਾ ਆਉਣਗੇ, ਸਾਨੂੰ ਕੋਈ ਇਤਰਾਜ਼ ਨਹੀਂ ਹੋਊਗਾ, ਅਸੀਂ ਕਰਜ਼ਾ ਲਾਹੁਣਾ ਭਾਈ ਸਾਹਿਬ ਦਾ, ਠੀਕ ਹੈ ਜੀ। ਹੋਰ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਇਹਦਾ ਜੀ ਇੱਕੋ ਇੱਕ ਗੱਲ ਹੈ, ਜਿਹੜੀਆਂ ਸਾਡੀਆਂ ਪਹਿਲਾਂ ਵਾਲੀਆਂ ਪਾਰਟੀਆਂ ਸੀ ਸਾਰੀਆਂ, ਉਹਨਾਂ ਨੂੰ ਲੋਕਾਂ ਨੇ ਨਕਾਰਤਾ, ਕਿਉਂਕਿ ਕੋਈ ਵੀ ਪਾਰਟੀ ਨੇ ਵਾਅਦੇ ਕਰਕੇ ਉਹ ਕਿਸੇ ਨੇ ਵੀ ਵਾਅਦਾ ਨਿਭਾਇਆ ਨਹੀਂ।
ਜੀ।
ਤੇ ਜਿਹੜੇ ਨੇ ਪੰਜਾਬ ਨੂੰ ਬਚਾਉਣ ਦੀ ਗੱਲ ਕੀਤੀ ਸੀ ਭਾਈ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਨੂੰ NSA ਲਾ ਕੇ ਚੱਕ ਕੇ ਡਿਬਰੂਗੜ੍ਹ ਜੇਲ੍ਹਾਂ ਵਿੱਚ ਭੇਜ ਦਿੱਤਾ। ਇਸ ਕਰਕੇ ਜਿਹੜਾ ਲੋਕਾਂ ਦਾ ਗੁੱਸਾ ਹੈ ਉਹ ਹੁਣ ਸੜਕਾਂ ਤੇ ਆ ਗਿਆ, ਜਵਾਲਾਮੁਖੀ ਬਣ ਚੁੱਕਿਆ ਹੈ। ਤੇ ਉਹ ਜੋ ਵੀ ਕੁਰਬਾਨੀ ਵਾਲਾ ਪਰਿਵਾਰ ਹੈ, ਭਾਈ ਸਰਬਜੀਤ ਸਿੰਘ ਜੀ ਸ਼ਹੀਦ ਸਰਦਾਰ ਬੇਅੰਤ ਸਿੰਘ ਦੇ ਪੁੱਤਰ ਹੈ, ਜੋ ਅੱਜ ਲੋਕ ਜੇ ਆਪਾਂ ਗੱਲ ਕਰ ਲਈਏ ਖਡੂਰ ਸਾਹਿਬ ਦੀ, ਜਾਂ ਆਪਾਂ ਗੱਲ ਕਰ ਲਈਏ ਫਰੀਦਕੋਟ ਦੀ, ਜਾਂ ਗੱਲ ਕਰ ਲਈਏ ਸੰਗਰੂਰ ਦੀ ਜਾਂ ਬਠਿੰਡੇ ਦੀ, ਇਹ ਰਾਜਸੀ ਪਾਰਟੀਆਂ ਦੇ ਸਾਰੇ ਚਾਰੇ ਵਿਧਾਨ ਸਭਾ, ਸਾਰੇ ਲੋਕ ਸਭਾ ਹਲਕੇ ਇਹ ਉਲਟ ਹੈ ਤੇ ਜਿਹੜੇ ਇਹਦੇ ਨਤੀਜੇ ਇਹ ਕੌਮ ਦੇ ਹੱਕ ਵਿੱਚ ਹੋਣਗੇ।
ਭਾਈ ਸਰਬਜੀਤ ਸਿੰਘ ਜੀ ਦਾ ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਕੋਈ ਨਾਮ ਨਹੀਂ ਰੱਖਿਆ ਗਿਆ ਜੀ, ਅੱਜ ਇੱਕੇਦਮ ਪੰਜਾਬੀ ਕਿਵੇਂ ਜਾਗ ਪਏ, ਕੀ ਕਾਰਨ ਬਣਿਆ ਜੀ?
ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਵੀ ਮੈਂ ਜਦੋਂ ਇਲੈਕਸ਼ਨ ਅਨਾਉਂਸ ਹੋਇਆ, ਮੇਰਾ ਕੋਈ ਮਨ ਨਹੀਂ ਕਰਦਾ ਮੈਂ ਕਿਸੇ ਨੂੰ ਵੋਟ ਪਾਵਾਂ, ਕਿਉਂਕਿ ਮੇਰਾ ਕਿਸੇ ਨੂੰ ਦਿਲ ਨਹੀਂ ਕਰਦਾ ਮੈਂ ਵੋਟ ਪਾਵਾਂ ਤਾਂ ਕਿਹਨੂੰ ਪਾਵਾਂ।
ਹਾਂਜੀ ਜੀ,
ਪਰ ਜਦੋਂ ਹੀ ਭਾਈ ਸਾਹਿਬ ਨੇ ਪਤਾ ਲੱਗਿਆ ਵੀ ਸ਼ਹੀਦ ਪਰਿਵਾਰ ਦੇ ਵਿੱਚੋਂ ਸਰਬਜੀਤ ਸਿੰਘ ਜੀ ਚੋਣ ਲੜ ਰਹੇ ਆ, ਤੇ ਮੇਰਾ ਦਿਲ ਕੀਤਾ ਮੈਂ ਸਪੋਰਟ ਵੀ ਕਰਾਂ।
ਜੀ।
ਅਸਲ ਵਿੱਚ ਕਾਰਨ ਇਹੀ ਹੈ, ਹੋਰ ਕੋਈ ਕਾਰਨ ਨਹੀਂ। ਲੋਕ ਬਦਲ ਚਾਹੁੰਦੇ ਆ।
ਜੋ ਸਾਡੇ ਸ਼ਹੀਦ ਪਰਿਵਾਰ ਦੱਬੇ ਪਏ ਸੀ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਸੀ। ਅਸੀਂ ਸ਼੍ਰੋਮਣੀ ਕਮੇਟੀ ਨੂੰ ਕਹਿ ਦਈਏ, ਉਹਨਾਂ ਨੇ ਸਾਰ ਲੈਣੀ ਸੀ ਕਿ ਭਾਈ ਸਾਹਿਬ ਰੋ ਰੋ ਕੇ, ਫੁੱਟ ਫੁੱਟ ਕੇ ਕਹਿ ਰਹੇ ਆ ਵੀ ਮੈਨੂੰ ਇਹਨਾਂ ਨੇ ਵਰਤਿਆ, ਕਿਸੇ ਨੇ ਮੇਰੀ ਸਾਰ ਨਹੀਂ ਲਈ। ਅੱਜ ਉਹ ਸਮਾਂ ਹੈ ਜਿਹੜਾ ਹਾਂ, ਇਹ ਦਰਦ ਜਿਹੜਾ ਆਇਆ ਮਨਾਂ ਤੇ, ਕਿਉਂਕਿ ਅੱਜ ਆਪ ਮੁਹਾਰੇ ਲੋਕ ਤੁਰ ਪਏ ਆ।
ਇਹੀ ਦਰਦ ਪੰਜਾਬੀਆਂ ਨੂੰ।
ਆਪ ਮੁਹਾਰੇ ਜੀ,
ਆਪ ਮੁਹਾਰੇ ਆਪਣੇ ਜੇਬਾਂ 'ਚੋਂ ਪੈਸੇ ਲਾ ਕੇ, ਬੈਨਰ ਝੰਡੇ ਛਪਾ ਕੇ ਪਿੰਡ ਪਿੰਡ ਦੇ ਵਿੱਚ ਆਪਣੇ ਪ੍ਰਚਾਰ ਕਰ ਰਹੇ ਆ, ਸਪੀਕਰਾਂ ਨਾਲ ਅਨਾਉਂਸਮੈਂਟ ਕਰ ਰਹੇ ਆ ਸਾਰਾ ਕੁਝ। ਤੇ ਇਹਦਾ ਰਿਜ਼ਲਟ ਵੀ ਬੜਾ ਅੱਛਾ ਹੈ ਵੀ 60-70% ਲੋਕ ਅੱਜ ਭਾਈ ਸਰਬਜੀਤ ਸਿੰਘ ਨਾਲ ਖੜੇ ਆ।
ਕਈ ਪਾਰਟੀਆਂ ਕਹਿ ਰਹੀਆਂ ਵੀ ਇਹਨਾਂ ਨੂੰ ਇਹਨਾਂ ਦੇ ਮਾਤਾ ਜੀ ਅਸੀਂ ਐਮਪੀ ਬਣਾਏ ਸੀ, ਵੀ ਹੁਣ ਆਏ ਵਾਰੀ ਐਮਪੀ ਇਹਨਾਂ ਨੂੰ, ਇਹਨਾਂ ਦੀ ਆਰਥਿਕਤਾ ਕਿਵੇਂ ਇੰਨੀ ਮੰਦੀ ਰਹੇਗੀ?
ਕੁਰਬਾਨੀ ਬਹੁਤ ਵੱਡੀ ਹੈ ਜੀ,
ਕੁਰਬਾਨੀ ਬਹੁਤ ਵੱਡੀ ਹੈ, ਆਰਥਿਕਤਾ ਮੰਦੀ ਰਹੇਗੀ। ਜਿਵੇਂ ਕਹਿੰਦੇ ਅਸੀਂ ਐਮਪੀ ਇਹਨਾਂ ਦੇ ਮਾਤਾ ਜੀ ਬਣਾਏ ਆ, ਹੋਰ ਪਾਰਟੀਆਂ ਕਹਿ ਰਹੀਆਂ।
ਬਾਈ ਜੀ ਮਾਤਾ ਜੀ ਨੂੰ ਐਮਪੀ ਬਣਾ ਕੇ ਇਹਨਾਂ ਨੇ ਜੇਲ੍ਹ 'ਚ, ਤੇ ਉਸ ਤੋਂ ਬਾਅਦ ਮਾਤਾ ਜੀ ਜੇਲ੍ਹ 'ਚੋਂ ਆਏ, 2 ਸਾਲਾਂ ਬਾਅਦ ਇਹਨਾਂ ਨੇ ਜ਼ਹਿਰ ਦੇ ਕੇ ਮਾਤਾ ਜੀ ਨੂੰ ਮਾਰ ਦਿੱਤਾ ਗਿਆ, ਮਾਤਾ ਜੀ ਦਾ ਕਤਲ ਕਰ ਦਿੱਤਾ ਗਿਆ। ਮਾਤਾ ਜੀ ਤਾਂ ਸਾਲ ਵੀ ਐਮਪੀ ਨਹੀਂ ਰਹੇਗੇ ਜੇ ਆਪਾਂ ਇੱਕ ਚੀਜ਼ ਵੇਖੀ ਜਾਵੇ।
ਮਾਤਾ ਜੀ ਨੂੰ ਕਿਉਂ ਜ਼ਹਿਰ ਦੇਣਾ ਚਾਹੁੰਦੇ ਜਾਂ ਕਿਉਂ ਜੇਲ੍ਹ?
ਮਾਤਾ ਜੀ ਨੂੰ ਜ਼ਹਿਰ ਦੇ ਕੇ, ਮਾਤਾ ਜੀ ਖਾਲਿਸਤਾਨ ਦੀ ਗੱਲ ਕਰਦੇ ਸੀਗੇ। ਮੰਨ ਲਓ ਜਿਹੜਾ ਵੀ ਕੋਈ ਇੱਥੇ ਖਾਲਿਸਤਾਨ ਦੀ ਗੱਲ ਕਰਦਾ, ਬਾਈ ਦੀਪ ਸਿੱਧੂ ਨੇ ਖਾਲਿਸਤਾਨ ਦੀ ਗੱਲ ਕੀਤੀ, ਬਾਈ ਦੀਪ ਸਿੱਧੂ ਜੀ ਦਾ ਕਤਲ ਕਰ ਦਿੱਤਾ ਗਿਆ। ਜਿਹੜਾ ਵੀ ਕੋਈ ਇੱਥੇ ਖਾਲਿਸਤਾਨ ਦੀ, ਅਸੀਂ ਮੰਗ ਕਰਦੇ ਹਾਂ, ਹਾਂ ਸਾਨੂੰ ਖਾਲਿਸਤਾਨ ਮਿਲੇ, ਸਾਡਾ ਵੱਖਰਾ ਦੇਸ਼ ਹੋਵੇ ਇੱਕ ਸਿੱਖਾਂ ਦਾ। ਕਿਉਂ ਨਹੀਂ ਦਿੰਦੇ ਸਾਨੂੰ? ਦੇਣ, ਇੱਕ ਵੱਖਰਾ ਦੇਸ਼ ਦੇਣ। ਸਾਡੀ ਕੌਮ ਕਮਾ ਕੇ ਦੇਵੇ ਤੇ ਬਾਹਰਲੇ ਰਾਜਾਂ ਨੂੰ ਭੇਜੀ ਜਾਣ। ਇਹ ਮੋਦੀ ਮੂਦੀ ਵਰਗੇ ਤਾਂ ਕੁਝ ਵੀ ਨਹੀਂਗੇ, ਇਹ ਤਾਂ ਬਣੇ ਸਾਡੇ ਤੋਂ, ਪੰਜਾਬ ਤੋਂ ਬਣੇ ਆ। ਪੰਜਾਬ ਦੇ ਲੋਕਾਂ, ਪੰਜਾਬ ਦੇ ਕਿਸਾਨਾਂ ਨੇ ਮਿਹਨਤ ਕੀਤੀ, ਠੀਕ ਆ। ਆ ਪੰਜਾਬ ਦੀਆਂ ਜ਼ਮੀਨਾਂ ਕੰਨੀ ਮਾੜੀ ਜਿਹੀ ਨਜ਼ਰ ਮਾਰ ਲਓ ਇੱਕ ਵਾਰੀ ਤੁਸੀਂ। ਪੰਜਾਬ ਦੀਆਂ ਜ਼ਮੀਨਾਂ ਸਮਤਲ ਪਈਆਂ ਤੇ ਝੋਨੇ ਲੱਗੇ ਪਏ ਆ। ਦੇਖੋ ਤੁਸੀਂ ਕਿੱਡੀਆਂ ਵਧੀਆ ਜ਼ਮੀਨਾਂ। ਹੋਰ ਰਾਜ 'ਚ ਜਾ ਕੇ ਵੇਖੋ ਬਾਈ ਜੀ, ਤੁਸੀਂ ਗੱਡੀ ਨਹੀਂ ਚਲਾ ਸਕਦੇਗੇ। ਕਿਤੇ ਪਹਾੜੀ ਏਰੀਆ ਆ ਗਿਆ, ਕਿਤੇ ਕੁਛ ਆ ਗਿਆ। ਉਹਨਾਂ ਤੋਂ ਅੱਜ ਤੱਕ ਆਪਦੀ ਨਾ ਤਾਂ ਕੋਈ ਜ਼ਮੀਨਾਂ ਦੀ ਇਹੋ ਜਿਹੀ ਹੋਈ ਆ। ਸਾਡੇ ਪੰਜਾਬ ਨੇ ਬਹੁਤ ਹੀ ਤਰੱਕੀ ਕੀਤੀ ਆ ਤੇ ਸਾਡੇ ਪੰਜਾਬ ਤੋਂ ਹੀ ਇਹ ਸੈਂਟਰ ਗਵਰਨਮੈਂਟਾਂ ਬਣੀਆਂ ਵਾਂ ਤੇ ਸਾਡੇ ਪੰਜਾਬ 'ਚ ਜਦੋਂ ਵੀ ਕੋਈ ਉੱਠਦਾ, ਪਰ ਅਸੀਂ ਕਿਰਪਾ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਆ ਹੁਣ ਭਾਈ ਸਾਹਿਬ ਆਏ ਆ ਖਡੂਰ ਸਾਹਿਬ ਤੋਂ, ਭਾਈ ਅੰਮ੍ਰਿਤਪਾਲ ਸਾਹਿਬ ਆ, ਇਹ ਜਿੱਤ ਕੇ ਜਾਣਗੇ, ਸਾਡੀ ਪਾਰਲੀਮੈਂਟ 'ਚ ਸਿੱਖਾਂ ਦੀ ਗੱਲ ਕਰਨਗੇ ਤੇ ਅਸੀਂ ਇਹਨਾਂ ਦੇ ਨਾਲ ਖੜੇ ਆ ਤੇ ਖੜੇ ਰਵਾਂਗੇ। ਜਦੋਂ ਜਦੋਂ ਤੱਕ ਵੀ ਸਾਨੂੰ ਸਾਡੀ ਕੋਈ ਲੋੜ ਪਊਗੀ, ਅਸੀਂ ਇਹਨਾਂ ਦੇ ਨਾਲ ਖੜੇ ਆ। ਸਾਨੂੰ ਜਿੱਥੇ ਸੱਦਣਗੇ, ਇੱਕ ਵੀ ਆਵਾਜ਼ ਵੱਜੂਗੀ, ਸਾਡੀ ਸਿੱਖ ਕੌਮ ਉੱਥੇ ਤਰਬਰ ਤਿਆਰ ਰਹੂਗੀ ਤੇ ਅਸੀਂ ਪਹੁੰਚਦੇ ਰਵਾਂਗੇ। ਪਰ ਸਾਨੂੰ ਜਿਹੜੀਆਂ ਸੈਂਟਰ ਦੀਆਂ ਸਰਕਾਰਾਂ ਸਾਨੂੰ ਮਾਰ ਕੇ ਰੱਖਤਾ, ਸਿੱਖਾਂ ਨੂੰ ਸਾਨੂੰ ਜਮਾਂ ਕੁਚਲ ਕੇ ਰੱਖਤਾ, ਸਾਡੇ ਤੇ ਕਾਲੇ ਕਾਨੂੰਨ ਥੋਪ ਦਿੱਤੇ ਜਾਂਦੇ ਆ, ਕੋਈ ਨਹੀਂ ਬੋਲਦਾਗਾ ਉਹਨਾਂ 'ਚ। ਜੇ ਬੋਲੀ ਆ ਤਾਂ ਸਿੱਖ ਕੌਮ ਬੋਲੀ ਆ, ਉਹ ਤਿੰਨੇ ਕਾਨੂੰਨ ਵਾਪਸ ਕਰਾ ਕੇ ਆਈ ਆ। ਉਸ ਤੋਂ ਬਾਅਦ ਇੱਕ ਕਾਲਾ ਕਾਨੂੰਨ ਹੋਰ ਕੀਤਾ ਉਹਨਾਂ ਨੇ, ਕਿਉਂਕਿ ਸਭ ਤੋਂ ਵੱਧ ਜੇ ਟਰਾਂਸਪੋਰਟਰ ਆ ਪੰਜਾਬ 'ਚ ਆ, ਹੋਰ ਕਿਸੇ ਰਾਜ 'ਚ ਟਰਾਂਸਪੋਰਟਰ ਹੈ ਨਹੀਂ। ਜੇ ਕਿਸੇ ਦੂਜੇ ਰਾਜਾਂ 'ਚ ਵੀ ਬੈਠੇ ਆ, ਪੰਜਾਬ ਦੇ ਟਰਾਂਸਪੋਰਟਰ ਬੈਠੇ ਆ, ਇਹਨਾਂ ਨੇ ਚੱਕ ਕੇ ਕਾਨੂੰਨ ਬਣਾਤਾ ਜੀ, ਜੇ ਕੋਈ ਵੀ ਐਕਸੀਡੈਂਟ ਜਾਂ ਕੁਝ ਵੀ ਹੁੰਦਾ, ਚੱਕ ਕੇ ਡਰਾਈਵਰ ਨੂੰ 10 ਸਾਲ ਦੀ ਸਜ਼ਾ ਤੇ ਉਹਨੂੰ 7 ਲੱਖ ਰੁਪਈਆ ਜੁਰਮਾਨਾ ਕਰਤਾ ਇਹਨਾਂ ਨੇ। ਇਹ ਵੀ ਕਾਲਾ ਕਾਨੂੰਨ ਬਣਾਇਆ ਤਾਂ ਸੈਂਟਰ ਦਾ ਹੀ ਆ, ਅਮਿਤ ਸ਼ਾਹ ਦੇ। ਤੇ ਉਹਦੇ 'ਚ ਜਦੋਂ ਇਹ ਕਾਨੂੰਨ ਬਣਿਆ ਸੀਗਾ, ਉਹ 'ਚ ਪੰਜ ਰਾਜਾਂ ਦੇ ਮੁੱਖ ਮੰਤਰੀ ਬੈਠੇ ਸੀ ਬਾਈ ਸਾਹਿਬ, ਉਹਦੀ ਮੀਟਿੰਗ ਹੋਈ ਆ ਦਿੱਲੀ 'ਚ, ਜਦੋਂ ਕਿ ਵਿੱਚ ਭਗਵੰਤ ਮਾਨ ਵੀ ਸ਼ਾਮਲ ਸੀਗਾ, ਤੇ ਉਹ ਕਾਨੂੰਨ ਥੋਪ ਦਿੱਤਾ ਗਿਆ। ਚਲੋ ਪ੍ਰਮਾਤਮਾ ਦੀ ਕਿਰਪਾ ਹੋਈ, ਉਦੋਂ ਏਕਾ ਹੋਇਆ ਫੇਰ ਸਾਡੀ ਕੌਮ ਦਾ, ਤੇ ਉਹ ਕਾਨੂੰਨ ਇਹਨਾਂ ਨੂੰ ਵਾਪਸ ਲੈਣਾ ਪਿਆ। ਇਹ ਕਾਨੂੰਨ ਤਾਂ ਦੇ ਦਿੰਦੇ ਆ ਸਾਡੇ ਪੰਜਾਬ ਨੂੰ, ਪਰ ਇਹਨਾਂ ਨੂੰ ਵਾਪਸ ਲੈਣੇ ਪੈਂਦੇ ਆ। ਇਹਨਾਂ ਨੂੰ ਪਤਾ, ਚਾਹੇ ਸਾਨੂੰ 2% ਕਹਿਣ, ਚਾਹੇ ਸਾਨੂੰ ਕੁਝ ਵੀ ਕਹਿਣ, ਪਰ ਐਤਕੀ ਅਸੀਂ ਦੱਸ ਦਿਆਂਗੇ ਅਸੀਂ 2% ਵਾਲੇ ਕੀ ਚੀਜ਼ ਆ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਕਹਿ ਦਿੱਤਾ ਜਾਂਦਾ, ਕਹਿੰਦੇ ਵੀ ਇਹਨਾਂ ਨੇ ਪਹਿਲਾਂ ਉਹ ਹੋਰ ਮੁੰਡਿਆਂ ਨੂੰ ਡਿਬਰੂਗੜ੍ਹ ਦਿਖਾਤਾ, ਜੇਲ੍ਹ ਕਰਾਤੀ, ਆਪ ਐਮਪੀ ਇਲੈਕਸ਼ਨ ਲੜਦੇ।
ਬਾਈ ਜੀ, ਜੇ ਸਾਨੂੰ ਡਿਬਰੂਗੜ੍ਹ, ਜੇ ਸਾਡੇ ਇਹ ਇੱਥੇ ਮੰਨ ਕੇ ਚੱਲੋ ਇਹਨਾਂ ਦੇ 92 ਦੇ 92 ਐਮਐਲਏ ਆ, ਠੀਕ ਹੈ ਜੀ, ਇਹ ਆਪਦੇ 92 ਦੇ 92 ਵਾਪਸ ਲੈ ਲੈਣ, ਸਾਡੇ ਸਿੱਖਾਂ ਦੇ ਬਣਾ ਦੇਣ, ਸਾਨੂੰ ਚਾਹੇ ਡਿਬਰੂਗੜ੍ਹ ਸਾਰੇ ਪੰਜਾਬ ਨੂੰ ਭੇਜ ਦੇਣ, ਅਸੀਂ ਜਾਣ ਨੂੰ ਤਿਆਰ ਆ। ਪਰ ਸਾਡੇ ਪੰਜਾਬ ਦਾ ਅਲੱਗ, ਸਾਡੇ ਪੰਜਾਬ ਨੂੰ, ਸਿੱਖ ਕੌਮ ਨੂੰ ਸਾਡੀ ਨੂੰ, ਤੇ ਸਾਡੇ ਜਿਹੜੇ ਹਿੰਦੂ ਭਰਾ, ਜਿਨ੍ਹਾਂ ਨੂੰ ਹਿੰਦੂ ਭਰਾਵਾਂ ਨੂੰ ਵੀ ਦੱਬੀ ਕੁਚਲੀ ਬੈਠੇ ਆ ਇਹ, ਬਹੁਤ ਇਹੋ ਜਿਹੇ ਹਿੰਦੂ ਵੀ ਹੈਗੇ ਜਿਨ੍ਹਾਂ ਨੂੰ ਜਮਾਂ ਮਾਰ ਕੇ ਰੱਖਤਾ ਇਹਨਾਂ ਨੇ, ਵਿੱਚ ਮੁਸਲਮਾਨ ਭਰਾ ਵੀ ਹੈਗੇ ਜਿਨ੍ਹਾਂ ਨੂੰ ਬਿਲਕੁਲ ਮਾਰ ਕੇ ਰੱਖਤਾ ਇਹਨਾਂ ਨੇ, ਪਰ ਉਹ ਵਿਚਾਰੇ ਨਹੀਂ ਬੋਲਦੇਗੇ। ਅਸੀਂ ਇਹਨਾਂ ਦਾ ਬਿਲਕੁਲ ਵਿਰੋਧ ਕਰਦੇ ਹਾਂ। ਇਸ ਵਾਰ ਤਾਂ ਅਸੀਂ ਇਹਨਾਂ ਨੂੰ ਵਿਖਾ ਦਿਆਂਗੇ ਵੀ ਕਿ 2% ਵਾਲੇ ਅਸੀਂ ਕੀ ਆ। ਅਸੀਂ ਖਡੂਰ ਸਾਹਿਬ ਵੀ ਜਿੱਤਾਂਗੇ, ਅਸੀਂ ਫਰੀਦਕੋਟ ਵੀ ਜਿੱਤਾਂਗੇ, ਅਸੀਂ ਸੰਗਰੂਰ ਵੀ ਜਿੱਤਾਂਗੇ। ਇਹ ਤਾਂ ਸਾਡੀਆਂ ਪੱਕੀਆਂ ਸੀਟਾਂ, ਚਾਹੇ ਮੋਦੀ ਆ ਜੇ, ਚਾਹੇ ਕੇਜਰੀਵਾਲ ਆ ਜੇ ਤੇ ਚਾਹੇ ਮੋਦੀ ਦਾ ਬਾਪ ਆ ਜੇ, ਸਾਨੂੰ ਹਰਾ ਨਹੀਂ ਸਕਦਾਗਾ। ਸਾਡੀਆਂ ਪੱਕੀਆਂ ਇਹ।
ਆਰਥਿਕਤਾ ਕਿਵੇਂ ਹੈ ਘਰੋਂ?
ਵੀਰ ਜੀ ਦੇਖੋ ਵੀ ਸਾਡੇ ਤਾਂ ਸੁਣਨ 'ਚ ਇਹ ਆਇਆ ਕਿ ਬਹੁਤ ਆਰਥਿਕ ਪੱਖੋਂ ਬਹੁਤ ਕਮਜ਼ੋਰ ਆ ਭਾਈ ਸਾਹਿਬ। ਤੇ ਮੈਂ ਸਾਰੇ ਹਲਕੇ ਦੇ ਨਗਰ ਦੇ ਲੋਕਾਂ ਨੂੰ, ਹਲਕੇ ਦੇ ਲੋਕਾਂ ਨੂੰ ਅਪੀਲ, NRI ਵੀਰਾਂ ਨੂੰ ਅਪੀਲ ਇਹੀ ਕਰੂੰਗਾ ਕਿ ਭਾਈ ਸਾਹਿਬ ਦੀ ਵੱਧ ਤੋਂ ਵੱਧ ਮਦਦ ਕਰੋ, ਉਹਨਾਂ ਦੀ ਤਨ ਮਨ ਤੇ ਧਨ ਨਾਲ ਸਪੋਰਟ ਕਰੋ। ਅਸੀਂ ਇਹ ਨਹੀਂ ਆਂਹਦੇ ਕਿ ਜਿਹੜੇ ਵੀਰ ਤਨ ਮਨ ਨਾਲ ਕਰ ਸਕਦੇ ਆ, ਉਹ ਤਾਂ ਇੱਥੇ ਹੈਗੇ ਆ, ਅਸੀਂ ਆ ਤਨ ਮਨ ਵਾਲੇ ਖੜੇ ਆ। ਮੰਨ ਲਓ ਕਈ ਵੀਰ ਵਿੱਚ ਧਨ ਵਾਲੇ ਵੀ ਖੜੇ ਆ ਜਿਹੜੇ ਉਹਨਾਂ ਦੀ ਸਪੋਰਟ ਕਰ ਰਹੇ ਆ, ਪਰ ਅਸੀਂ ਕਹਿੰਦੇ ਭਾਈ ਸਾਹਿਬ ਦੀ ਆਰਥਿਕ ਹਾਲਤ ਆ ਜਿਹੜੀ ਉਹ ਬਹੁਤ ਕਮਜ਼ੋਰ ਸੀਗੀ ਤੇ ਉਹਨਾਂ ਦੀ ਜਿੱਥੋਂ ਤੱਕ ਹੋ ਸਕਦਾ, NRI ਵੀਰਾਂ ਨੂੰ ਮੈਂ ਖਾਸ ਕਰਕੇ ਕਹਿਣਾ ਚਾਹਣਾ ਕਿ ਬੇਨਤੀ ਕਰਦੇ ਆ, ਇੱਕ ਹੱਥ ਜੋੜ ਕੇ ਸਾਡੀ ਰਿਕੁਐਸਟ ਆ ਕਿ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਨ।